ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ,
ਜੈ ਭਾਰਤ।
ਭੈਣ ਜੀ, ਆਵਾਜ਼ ਇਧਰੋਂ ਘੱਟ ਆਈ ਹੈ, ਹਨਾ? ਚਲੋ, ਮੈਂ ਦੱਸਣਾ ਚਾਹੁੰਦਾ ਕਿ ਆਪਾਂ ਜੈ ਭੀਮ ਕਿਉਂ ਕਿਹਾ। ਛੋਟੇ ਥੋੜਾ ਥੋੜਾ ਘੁਮਾਉਂਦਾ ਜਾਈ ਸਾਰੇ ਪਾਸੇ, ਹੈਨਾ? ਜੈ ਭੀਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ, ਜਿਨ੍ਹਾਂ ਨੇ ਪੱਚੀ ਸਾਲ ਸੰਘਰਸ਼ ਕੀਤਾ। ਸੰਘਰਸ਼ ਤੋਂ ਬਾਅਦ 'ਚ ਉਹ ਕਾਨੂੰਨ ਮੰਤਰੀ ਬਣੇ। ਕਾਨੂੰਨ ਮੰਤਰੀ ਤੋਂ ਬਾਅਦ ਸਭ ਤੋਂ ਪਹਿਲਾਂ ਸਾਨੂੰ ਉਹਨੇ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਸਾਨੂੰ ਘਰ ਪ੍ਰੋਪਰਟੀ ਬਣਾਉਣ ਦਾ ਅਧਿਕਾਰ ਲੈ ਕੇ ਦਿੱਤਾ, ਸਾਨੂੰ ਔਰਤਾਂ ਨੂੰ, ਸਾਡੀਆਂ ਭੈਣਾਂ ਨੂੰ ਬਹੁਤ ਵੱਡਾ ਇੱਕ ਕਾਨੂੰਨ ਵਿੱਚ ਹਮਾਇਤ ਕੀਤੀ। ਉਸ ਤੋਂ ਪਹਿਲਾਂ ਔਰਤਾਂ ਦਾ ਬਹੁਤ ਬੁਰਾ ਲੇਖਾ ਸੀਗਾ। ਸੰਵਿਧਾਨ 'ਚ ਲਿਖਿਆ ਕਿ ਜਿਹੜੀ ਔਰਤ ਘਰ ਦੇ ਵਿੱਚ ਸ਼ਾਦੀਸ਼ੁਦਾ ਹੋ ਕੇ ਆਉਂਦੀ ਆ, ਉਸ ਔਰਤ ਦਾ ਬਰਾਬਰ ਦਾ ਘਰ 'ਚ, ਬੱਚਿਆਂ 'ਚ, ਪ੍ਰੋਪਰਟੀ 'ਚ ਹਿੱਸਾ ਬਰਾਬਰ ਦਾ ਹੋਏਗਾ। ਪੜ੍ਹਨ ਦਾ, ਇਲੈਕਸ਼ਨਾਂ 'ਚ ਅਤੇ ਨੌਕਰੀਆਂ 'ਚ ਬਰਾਬਰ ਦਾ ਮਾਨ ਸਨਮਾਨ ਹਿੱਸਾ ਹੋਏਗਾ। ਇਹ ਲਿਖਿਆ ਉੱਨੀ ਸੌ ਬਵੰਜਾ ਦੇ ਸੰਵਿਧਾਨ 'ਚ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ 'ਤੇ ਦਿੱਤਾ ਜਾਊਗਾ। ਇਹ ਉਹਨਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ। ਉਹਨਾਂ ਦੇ ਸੰਵਿਧਾਨ ਦੇ ਮੁਤਾਬਕ ਆਪਣੀ ਸਮੂਹ ਮਜ਼ਦੂਰ ਵੈਲਫੇਅਰ ਸਭਾ ਇੱਕ ਰਜਿਸਟਰਡ ਪਾਰਟੀ ਆ, ਉਹ ਕੰਮ ਕਰਦੀ ਆ। ਤਾਂ ਮੈਂ ਕਹਿੰਦਾ ਕਿ ਵੇਖੋ, ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ ਤੇ ਉਹਨਾਂ ਲਈ ਕਿਤੇ ਨਾ ਕਿਤੇ ਸ਼ੁਰੂਆਤ 'ਚ ਨਾਅਰਾ ਤਾਂ ਹੋਣਾ ਜ਼ਰੂਰੀ ਹੈ ਨਾ, ਤਾਂ ਫਿਰ ਢਿੱਲਾ ਨਹੀਂ ਹੋਣਾ ਚਾਹੀਦਾ। ਮੈਂ ਦੁਬਾਰਾ ਬੇਨਤੀ ਕਰਾਂਗਾ ਕਿ ਇੱਕ ਵਾਰੀ ਪੂਰੇ ਜ਼ੋਰ ਨਾਲ ਮਾਰੀਏ ਨਾਅਰਾ ਤੇ ਪਿੰਡ 'ਚ ਪਤਾ ਲੱਗੇ ਕਿ ਦੇਸੀ ਦੇ ਘਰੇ ਕੀ ਜੈ ਭੀਮ ਜੈ ਭੀਮ ਹੋ ਰਹੀ ਹੈ ਨਾ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਹਜੇ ਵੀ ਠੀਕ ਨਹੀਂ ਹੋਇਆ ਹੈ ਨਾ। ਚਲੋ, ਹੁਣ ਮੈਂ ਗੱਲ ਕਰਾਂਗਾ ਕਿ ਮੈਂ ਸਾਡੇ ਸਾਬਕਾ ਪੰਚਾਇਤ ਮੈਂਬਰ ਦੇਸਰਾਜ, ਪੰਚਾਇਤ ਮੈਂਬਰ ਪਿੰਡ ਕਿਹੜਾ ਜੀ? ਲੱਖਾ ਸਿੰਘ ਵਾਲਾ ਉਤਾੜ, ਇਹਨਾਂ ਦੇ ਘਰੇ ਅੱਜ ਮਨਰੇਗਾ ਮਜ਼ਦੂਰਾਂ ਦੀ ਮੀਟਿੰਗ ਹੋਈ। ਮੌਕੇ ਤੇ ਸਾਡੇ ਵੀਰ ਜੀ ਪੰਚਾਇਤ ਮੈਂਬਰ, ਕੀ ਨਾਮ ਦੱਸਿਆ ਸੀ?
ਮਾਲਾ ਸਿੰਘ।
ਮਾਲਾ ਸਿੰਘ। ਤੇ ਬਾਈ ਜੀ ਤੁਹਾਡਾ?
ਮੇਰਾ ਨਾਂ ਚੰਨਣ ਸਿੰਘ।
ਚੰਨਣ ਸਿੰਘ ਸਾਡੇ ਇਸ ਪਿੰਡ ਦੇ ਮੁਖੀ ਆ, ਵਡੇਰੇ ਪਰਿਵਾਰ ਚੋਂ ਸਾਡੇ ਚੋਂ। ਅੱਜ ਮੇਰੀ ਇਸ ਭੈਣ ਨੇ, ਨਾਮ ਕੀ ਆ ਭੈਣ ਜੀ? ਬੀਬੋ। ਇਹਨੇ ਅੱਜ ਸਾਡਾ ਧੂੰਆਂ ਕਢਾ ਦਿੱਤਾ ਦੋ ਚਾਰ ਗੱਲਾਂ ਕਰਕੇ, ਹੁਣ ਹੱਸਦੀ ਆ, ਹੈਨਾ? ਬੀਬੋ ਭੈਣ ਸਾਡੀ ਨੇ ਕੰਮ ਕੀਤਾ, ਬੀਬੋ ਭੈਣ ਸਾਡੀ ਨੇ ਕੰਮ ਕੀਤਾ, ਸਾਡੀ ਮੌਜੂਦਗੀ 'ਚ ਨਹੀਂ ਹੈ, ਸਾਡੇ ਤੋਂ ਪਹਿਲਾਂ ਇੱਕ ਪੰਚਾਇਤ ਦਾ ਕੰਮ ਕੀਤਾ ਜਿਹਦੇ 'ਚ ਪੈਸੇ ਅੜ ਗਏ। ਸਿਰਫ ਅਸੀਂ ਤਾਂ ਜ਼ਿੰਮੇਵਾਰ ਇਹ ਹਾਂ ਕਿ ਅਸੀਂ ਇੱਕ ਇਹਦੀ ਐਪਲੀਕੇਸ਼ਨ ਲਾਈ ਔਰ ਦੋ ਤਿੰਨ ਵਾਰ ਮੇਰੇ ਨਾਲ ਇਹ ਫਿਰੋਜ਼ਪੁਰ ਧਰਨੇ 'ਚ ਵੀ ਗਈ ਆ। ਮੈਂ ਤਾਂ ਕਹਾਂਗਾ ਕਿ ਬੜੀ ਮਿਹਰਬਾਨੀ ਇਹਦੀ, ਪਰ ਇਹ ਦੋਸ਼ ਲਾ ਰਹੀ ਹੈ ਕਿ ਬੱਗੇ ਦੇ ਧਰਨੇ ਤੇ ਗਈ ਹੈ। ਮੈਂ ਬੇਨਤੀ ਕਰੂੰਗਾ ਕਿ ਧਰਨਾ ਮਨਰੇਗਾ ਮਜ਼ਦੂਰਾਂ ਦਾ ਸਾਰਿਆਂ ਦਾ ਹੈ, ਬੱਗੇ ਦਾ ਨਹੀਂ ਹੈ। ਤੇ ਨਰੇਗਾ ਬਾਰੇ ਮੈਂ ਜਾਣਕਾਰੀ ਦਵਾਂਗੇ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜੇ ਵੀ ਮਨਰੇਗਾ ਸ਼ੁਰੂ ਕਿੱਥੋਂ ਹੋਈ ਹੈ, ਹੈ ਨਾ? ਕੋਈ ਸਰਕਾਰ ਦਾਅਵਾ ਨਾ ਕਰੇ, ਕਿਸੇ ਸਰਕਾਰ ਨੇ ਨਹੀਂ ਦਿੱਤਾ, ਇਸ ਲਈ ਇਹ ਦੱਸਣਾ ਮੇਰਾ ਫਰਜ਼ ਆ। ਛੋਟੇ ਮਾੜਾ ਜਿਹਾ ਘੁੰਮਿਆ, ਇੱਧਰਲੇ ਬੰਦਿਆਂ ਦਾ ਵੀ ਚਿਹਰਾ ਆਉਣਾ ਚਾਹੀਦਾ, ਭਾਵੇਂ ਆਉਂਦੀ ਘੁੰਮਦਾ ਐ ਨੂੰ ਧਿਆਨ ਕਰਿਓ।
ਸਾਰਾ ਆਂਦਾ ਪਿਆ।
ਜਗ੍ਹਾ ਨਹੀਂ ਲਈ ਆ।
ਉੱਨੀ ਸੌ ਬਵੰਜਾ 'ਚ ਲਿਖਿਆ ਸੀ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। ਜਿਹੜਾ ਰੋਜੀ ਰੋਟੀ ਲਿਖਿਆ ਸੀ, ਉਹਦੇ ਤੋਂ ਉੱਨੀ ਸੌ ਬਵੰਜਾ ਤੋਂ ਬਾਅਦ 'ਚ ਦੋ ਹਜ਼ਾਰ ਪੰਜ 'ਚ ਕਾਨੂੰਨ 'ਚ ਸੋਧ ਕੀਤੀ ਸੀ, ਜਿਹਦੇ 'ਚ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ। ਪੂਰੇ ਭਾਰਤ 'ਚ ਪਿੰਡਾਂ ਦਾ ਰੁਜ਼ਗਾਰ ਇੱਕ ਗਰੰਟੀ ਕਾਨੂੰਨ ਬਣ ਗਿਆ ਸੀਗਾ। ਗਰੰਟੀ ਨਾਲ ਹਰ ਸਾਲ ਹਰ ਘਰ 'ਚ ਘੱਟੋ ਘੱਟ ਸੌ ਦਿਨ ਦਾ ਕੰਮ ਦੇਣਾ ਹੈ। ਹਰ ਘਰ ਹਰ ਸਾਲ ਘੱਟੋ ਘੱਟ ਸੌ ਦਿਨ ਦਾ ਕੰਮ ਦੇਣਾ ਹੈ। ਸੌ ਦਿਨ ਦੇ ਕੰਮ ਦਾ ਤੁਹਾਡਾ ਪਿਛਲੇ ਰੇਟ ਦੇ ਹਿਸਾਬ ਤੇ ਦਿਹਾੜੀ ਦੇ, ਸਰਕਾਰੀ ਦਿਹਾੜੀ ਦੇ ਰੇਟ ਦਾ ਹਿਸਾਬ ਸੀ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਹਰ ਘਰ ਹਰ ਸਾਲ ਦਾ ਬਣਦਾ ਸੀ। ਜੇ ਆਪਾਂ ਜੋੜ ਲਾ ਲਈਏ ਪਿਛਲੇ ਦੋ ਹਜ਼ਾਰ ਪੰਜ ਤੋਂ ਲੈ ਕੇ ਪੱਚੀ ਤੱਕ, ਅਜੇ ਇੱਕ ਮਹੀਨਾ ਘੱਟ ਆ, ਆਪਾਂ ਦੋ ਹਜ਼ਾਰ ਚੌਵੀ ਤੱਕ ਲਾ ਲਈਏ, ਉੱਨੀ ਸਾਲ ਤੁਹਾਡੇ ਬਣਦੇ ਆ। ਉੱਨੀਆਂ ਸਾਲਾਂ ਨਾਲ ਆਪਾਂ ਜੋੜ ਲਾ ਲਈਏ ਤੇ ਤੁਹਾਡੇ ਹਰ ਘਰ ਦਾ ਆ ਉਦੋਂ ਤੋਂ ਲੈ ਕੇ ਅੱਜ ਤੱਕ ਪੰਜ ਲੱਖ ਸੱਤਰ ਹਜ਼ਾਰ ਰੁਪਈਆ ਸਰਕਾਰੀ ਪੈਸਾ ਬਣਦਾ ਸੀ। ਪੰਜ ਲੱਖ ਸੱਤਰ ਹਜ਼ਾਰ ਇੱਕ ਘਰ ਦਾ ਪੈਸਾ ਬਣਦਾ ਸੀ।
ਸੱਤਰ ਹਜ਼ਾਰ।
ਲੇਕਿਨ ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਸੀ? ਕੌਣ ਨਰੇਗਾ ਚਲਾ ਸਕਦਾ ਹੈ ਇਹਨਾਂ ਦੇ ਅੱਗੇ ਲੱਗ ਕੇ? ਤੇ ਇਹ ਹੁਣ ਸਾਡੇ ਪੰਚਾਇਤ ਮੈਂਬਰ ਬੈਠੇ ਆ, ਭਾਵੇਂ ਗੁੱਸਾ ਕਰੀ ਜਾਣ ਹੈ, ਪਰ ਗੱਲ ਤਾਂ ਹੁਣ ਕਰਨੀ ਪਏਗੀ। ਆਪਾਂ ਮਾਫੀ ਮੰਗ ਲਾਂਗੇ ਜੇ ਗੁੱਸਾ ਕਰੂਗਾ ਤਾਂ, ਹੈ ਨਾ? ਜ਼ਿੰਮੇਵਾਰ ਉਹ ਮਨਰੇਗਾ ਦਾ ਕੰਮ ਕਰਾਊਗਾ ਕਿ ਜਿਹੜਾ ਹੱਥ ਜੋੜ ਕੇ ਪਬਲਿਕ 'ਚ ਨੀਵਾਂ ਹੋ ਕੇ ਆਉਂਦਾ, ਉਹ ਪਬਲਿਕ ਦਾ ਨੁਮਾਇੰਦਾ ਹੁੰਦਾ। ਪਬਲਿਕ ਉੱਚੀ ਹੁੰਦੀ ਹੈ, ਪਬਲਿਕ ਨੇ ਨੁਮਾਇੰਦਾ ਚੁਣਿਆ, ਉਹਦੀ ਜ਼ਿੰਮੇਵਾਰੀ ਹੁੰਦੀ ਆ ਕਿ ਪਿੰਡ ਦਾ ਰੁਜ਼ਗਾਰ ਲਾਗੂ ਕਰਨਾ, ਪਿੰਡ ਦਾ ਵਿਕਾਸ ਲਾਗੂ ਕਰਨਾ, ਪਿੰਡ ਦਾ ਸੰਵਿਧਾਨ ਲਾਗੂ ਕਰਨਾ, ਪਿੰਡ ਨੂੰ ਇਨਸਾਫ ਲੈ ਕੇ ਦੇਣਾ। ਤੇ ਪਿੰਡ ਦੇ ਹੱਕ 'ਚ ਆਮ ਇਜਲਾਸ ਹੁੰਦਾ ਦੋ ਵਾਰ ਸਾਲ 'ਚ, ਮਤੇ ਪਾਸ ਕਰਕੇ ਚੰਗੇ ਚੰਗੇ ਹੱਕ 'ਚ ਬੰਦਿਆਂ ਦੇ, ਪਿੰਡ ਦੇ ਵਿਕਾਸ ਦੇ ਤੇ ਪਿੰਡ ਦੇ ਬੱਚਿਆਂ ਦੇ ਹੱਕ 'ਚ ਮਤੇ ਪਾਸ ਕਰਕੇ ਭੇਜਣਾ, ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਪਰ ਉਹ ਜ਼ਿੰਮੇਵਾਰੀ ਨੂੰ ਨਾ ਸਮਝਦਿਆਂ ਹੋਇਆਂ ਉਹ ਮੁੱਛਾਂ ਨੂੰ ਵੱਟ ਚੜਾਉਂਦੇ, ਲੈ ਵੀ ਹੁਣ ਅਸੀਂ ਬਣ ਗਏ ਆ ਪੰਚਾਇਤ ਮੈਂਬਰ, ਸਰਪੰਚ, ਐਮ ਐਲ ਏ, ਤੇ ਉਹ ਬਣਦਿਆਂ ਨਾਲ ਉਹ ਉਲਟਾ ਸਿਸਟਮ ਸ਼ੁਰੂ ਕੀਤਾ ਹੋਇਆ। ਕੱਟ ਦਿਓ ਪੈਨਸ਼ਨ, ਕੱਟ ਦਿਓ ਸ਼ਗਨ ਸਕੀਮ, ਕੱਟ ਦਿਓ ਰਾਸ਼ਨ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ, ਸਾਡੀ ਸਰਕਾਰ ਦੇਵੇਗੀ। ਦੇਵੇਗੀ ਕਦੋਂ? ਚਾਰਾਂ ਸਾਲਾਂ ਛੇਆਂ ਮਹੀਨਿਆਂ ਬਾਅਦ ਫਿਰ ਗੱਲਾਂ ਨਾਲ ਹੀ ਦਊਗੀ, ਸੱਚਾਈ 'ਚ ਕਿਸੇ ਨੂੰ ਅਸਲੀਅਤ ਨਾਲ ਨਹੀਂ ਮਿਲਦਾ। ਸੱਚ ਆ ਕਿ ਝੂਠਾ ਬਈ? ਹਾਂ ਬਈ, ਸੱਚ ਆ? ਨਹੀਂ, ਮੇਰੀ ਭੈਣ ਨਹੀਂ ਬੋਲੀ, ਮੈਨੂੰ ਨਹੀਂ ਲੱਗਦਾ ਸੱਚ ਆ, ਹੈਨਾ? ਹਾਂ, ਤਾਂ ਇਸ ਲਈ ਵੇਖੋ, ਅਸੀਂ ਕਹਿੰਦੇ ਆ ਕਿ ਬਾਬਾ ਸਾਹਿਬ ਦਾ ਸੰਵਿਧਾਨ ਜੋ ਲਿਖਿਆ ਹੋਇਆ ਹੈ ਉਹ ਤੁਹਾਨੂੰ ਮਾਲਕ ਸ਼ੋਅ ਕਰਦਾ ਹਰ ਜਗ੍ਹਾ ਤੇ। ਜੇ ਤੁਹਾਡੇ ਖਾਤੇ 'ਚ ਨਰੇਗਾ ਲਿਖੀ, ਕੋਈ ਮਕਾਨ, ਟੈਲ ਬੱਤੇ ਦੀ ਗ੍ਰਾਂਟ, ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ, ਮੈਡੀਕਲ ਸਹੂਲਤਾਂ, ਇਹ ਤੁਹਾਡੇ ਸੰਵਿਧਾਨਕ ਹੱਕ ਨੇ। ਇਹ ਸਰਕਾਰ ਦੀਆਂ ਅਲਮਾਰੀਆਂ 'ਚ ਬੋਲਦੇ ਪਏ ਨੇ। ਇਹਨਾਂ ਨੂੰ ਤੁਸੀਂ ਲਾਗੂ ਕਰਾਉਣਾ ਹੈ। ਜਿਹੜੇ ਲੋਕ ਚੁਣੇ ਆ ਉਹਨਾਂ ਨੇ ਨਹੀਂ ਕਰਵਾਉਣਾ। ਉਹਨਾਂ ਨੇ ਤਾਂ ਆਪਦੇ ਫੁਟਕਲਾ ਖਰਚੇ ਪਬਲਿਕ ਦੇ ਖਰਚੇ 'ਚ ਕੱਢਣੇ ਆ। ਆਹ ਰਾਸ਼ਨ ਕੱਟ ਨਹੀਂ ਸਕਦਾ ਡੀਪੂ ਵਾਲਾ, ਡੀਪੂ ਹੋਲਡਰ, ਜੇਕਰ ਸਿਆਸੀ ਲੋਕਾਂ ਦੀ ਸਹਿਮਤੀ ਨਾ ਹੋਵੇ ਤਾਂ। ਉਹਨਾਂ ਦੀ ਸਹਿਮਤੀ ਨਾਲ ਕਟੀਂਦਾ।
ਠੀਕ।
ਨਰੇਗਾ ਤੁਹਾਡੀ ਕੋਈ ਰੋਕ ਨਹੀਂ ਸਕਦਾ ਜੇਕਰ ਸਿਆਸੀ ਬੰਦਿਆਂ ਦੀ ਸਹਿਮਤੀ ਨਾ ਹੋਵੇ ਤਾਂ। ਪੈਨਸ਼ਨ, ਸਗਨ ਸਕੀਮ, ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ, ਤੁਸੀਂ ਇੰਨੇ ਇੰਨੇ ਬੱਚੇ ਪੜ੍ਹਾਏ ਆ, ਤੁਹਾਨੂੰ ਕੋਈ ਵਜ਼ੀਫਾ, ਸਕਾਲਰਸ਼ਿਪ ਬੱਚਿਆਂ ਦਾ ਨਹੀਂ ਦਿੱਤਾ ਸਰਕਾਰ ਨੇ। ਇਸੇ ਤਰ੍ਹਾਂ ਮੈਡੀਕਲ ਸਹੂਲਤਾਂ, ਇਹ ਸਾਰੀ ਜਿਹੜੀ ਲੁੱਟ ਹੁੰਦੀ ਆ, ਇਹ ਜਿਨ੍ਹਾਂ ਲੋਕਾਂ ਨੂੰ ਚੁਣਿਆ ਤੁਸੀਂ, ਵੋਟ ਪਾਈ, ਉਹਨਾਂ ਦੀ ਸਹਿਮਤੀ ਨਾਲ ਹੁੰਦੀ ਆ। ਸਾਡੀ ਗਰੀਬਾਂ ਦੀ ਲੁੱਟ ਦੇ ਨਾਲ ਇਹਨਾਂ ਦੇ ਖਰਚੇ ਪੂਰੇ ਹੁੰਦੇ ਨੇ।
ਗੱਲ ਪੱਕੀ ਹੈ।
ਤੁਹਾਨੂੰ ਆਪ ਨੂੰ ਇਕੱਠੇ ਹੋਣਾ ਪਏਗਾ, ਭਾਵੇਂ ਉਹ ਨਰੇਗਾ ਹੈ, ਭਾਵੇਂ ਸਕਾਲਰਸ਼ਿਪ ਆ, ਭਾਵੇਂ ਉਹ ਪੈਨਸ਼ਨਾਂ, ਸਗਨ ਸਕੀਮਾਂ ਨੇ, ਮਰਲੇ ਮਕਾਨ, ਕਲੋਨੀਆਂ, ਲੈਟਰਿੰਗ, ਟੈਲ ਟੈਲ ਬੱਤੇ ਦੀ ਗ੍ਰਾਂਟ, ਇਹਨਾਂ ਦੀਆਂ ਸਾਰਿਆਂ ਦੇ ਤੁਹਾਡੇ ਸੰਵਿਧਾਨਕ ਹੱਕ ਨੇ।
ਹਾਂ, ਇਹ ਤਾਂ ਗੱਲ ਹੈ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਤੁਹਾਨੂੰ ਮਾਲਕ ਬਣਾਇਆ ਹੈ। ਵੋਟ ਦੇ ਵੀ ਤੁਸੀਂ ਮਾਲਕ ਹੋ। ਗੁਰਦੁਆਰਿਆਂ 'ਚ ਸੰਵਿਧਾਨ ਆ, ਬਾਬਾ ਸਾਹਿਬ ਬਾਬਾ ਸਾਹਿਬ ਜੀਵਨ ਸਿੰਘ ਆ, ਉਹਨਾਂ ਦੇ ਨਾਲ ਹੋਰ ਵੀ ਬਹੁਤ ਸਾਡੇ ਜਿਹੜੇ ਯੋਧੇ ਸੀਗੇ, ਉਹਨਾਂ ਨੇ ਸੰਘਰਸ਼ ਕੀਤਾ ਤੇ ਗੁਰਦੁਆਰਿਆਂ ਦਾ ਸੰਵਿਧਾਨ ਵੀ ਤੁਹਾਡਾ ਹੈ। ਹਰ ਪਾਸੇ ਤੁਸੀਂ ਮਾਲਕ ਹੋ, ਪਰ ਮਾਲਕ ਹੋਣ ਦੇ ਬਾਵਜੂਦ ਵੀ ਸਾਡੀ ਸਮਝ ਨਹੀਂ ਬਣੀ, ਅਸੀਂ ਇਕੱਠੇ ਨਹੀਂ ਹੋਏ, ਅਸੀਂ ਸਾਰੇ ਪਾਸੇ ਅਧੂਰੇ ਹਾਂ। ਆਓ ਆਪਾਂ ਇਸ ਗੱਲ ਨੂੰ ਸਮਝਦਿਆਂ ਹੋਇਆਂ ਇਕੱਠੇ ਹੋ ਕੇ ਆਪਣੀ ਹੱਕਾਂ ਦੀ ਲੜਾਈ ਲੜਨੀ ਆ। ਮੈਨੂੰ ਉਮੀਦ ਆ ਕਿ ਐਤਕੀ ਜਿਹੜੀਆਂ ਸਰਪੰਚ ਬਣੇ ਹੋਏ ਆ ਆਮ ਆਦਮੀ ਪਾਰਟੀ ਦੇ, ਜੇ ਕੰਮ ਚਲਾਉਣਗੇ ਠੀਕ ਆ, ਨਹੀਂ ਤਾਂ ਜਿੱਥੇ ਵੀ ਮਰਜ਼ੀ ਸਾਨੂੰ ਇਹ ਰੋਕਣਗੇ, ਅਸੀਂ ਨਰੇਗਾ ਚਲਾਵਾਂਗੇ, ਸਾਡਾ ਸੰਵਿਧਾਨਕ ਹੱਕ ਆ। ਲੇਕਿਨ ਪਹਿਲੋਂ ਵੀ ਅਕਾਲੀਆਂ ਦੀ ਸਰਕਾਰ 'ਚ ਵੀ ਅਸੀਂ ਕੰਮ ਚਲਾਇਆ, ਕਾਂਗਰਸੀਆਂ ਦੀ ਸਰਕਾਰ 'ਚ ਵੀ ਚਲਾਇਆ, ਤੇ ਝਾੜੂ ਵਾਲੀ ਤਾਂ ਨਿਕੰਮੀ ਸਰਕਾਰ ਆ,
ਕੰਮ ਹੀ ਹੈ।
ਇਹਨਾਂ ਦੇ ਤਾਂ ਅਸੀਂ ਘਿਰਾਓ ਕਰਾਂਗੇ। ਅਸੀਂ ਦੇਸਰਾਜ ਦੀ ਅਗਵਾਈ 'ਚ ਬੈਠ ਕੇ, ਪੰਚਾਇਤ ਮੈਂਬਰ ਦੀ ਅਗਵਾਈ 'ਚ ਕਰ ਬੈਠ ਕੇ ਵੀ ਕਹਿੰਦੇ ਆ ਕਿ ਐਤਕੀ ਐਮ ਐਲ ਏ ਦਾ ਘਿਰਾਓ ਵੀ ਆਪਾਂ ਕਰਾਂਗੇ, ਜੇਕਰ ਸਾਡੀ ਨਰੇਗਾ 'ਚ ਕਿਤੇ ਦਿੱਕਤ ਆਏਗੀ ਤਾਂ।
ਤਾਂ ਮੇਰੀ ਬੇਨਤੀ ਆ ਕਿ ਹੱਥ ਜੋੜ ਕੇ ਤੁਹਾਨੂੰ ਔਰ ਮੇਰੀ ਭੈਣ ਨੂੰ ਔਰ ਹੋਰ ਵੀ ਜਿਹੜੇ ਦੇਸ਼ ਵਾਸੀ ਆ ਆਨਲਾਈਨ ਮੇਰੀ ਵੀਡੀਓ ਤੋਂ ਸੁਣਦੇ ਹੋਣ, ਉਹ ਕਦੀ ਇਹ ਨਾ ਕਹਿਣ ਕਿ ਬੱਗੇ ਦੇ ਧਰਨੇ ਤੇ ਗਏ ਆ ਜਾਂ ਧਰਨਾ ਬੱਗਾ ਸਿੰਘ ਦਾ। ਇਹ ਧਰਨਾ ਸਾਰਿਆਂ ਦਾ ਸਾਂਝਾ, ਇਹ ਤੁਹਾਡਾ ਸਹਿਯੋਗ ਦੇਣਾ ਤੁਹਾਡਾ ਹੱਕ ਆ। ਆਪਾਂ ਰਲ ਕੇ ਆਪਣੇ ਨਰੇਗਾ ਨੂੰ ਤੇ ਆਪਣੇ ਹੱਕਾਂ ਨੂੰ ਚਲਾਈਏ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਲਿਆ ਵੀ ਸਾਥੀਆ, ਬੰਦ ਕਰ ਦੇ ਹੁਣ।
ਇੱਕ ਮਿੰਟ।